ਪਾਪੀ ਨੇ ਪੁਰਾਣੇ ਚੱਲੇ ਆਪ ਦੇ ਟੱਕੀ ਦਾ ਨੰਬਰ ਸ਼ਹਿਰ ਸ਼ਹਿਰ ਚ ਵੈਰ ਵੈਰ।
ਉਹਨਾਂ ਨੇ ਠੀਕ ਹੈ ਛੱਤ ਦਾ ਬਣਾਤਾ ਇਦਾਂ ਜਿੱਦਾਂ ਤਾਰੇ ਨਿਕਲੇ ਹੁੰਦੇ ਆ ਰਾਤ।
ਮਰ ਜਾਵਾਂਗਾ ਪਰ ਭੱਜਦਾ ਨਹੀਂ, ਜੇ ਮੈਂ ਭੱਜ ਗਿਆ ਮੈਨੂੰ ਜੱਟ ਨਾ ਆਖਿਓ। ਇਹ ਗੱਲ faisal jatt ਨੇ ਕਹੀ ਹੈ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਗੁਜਰਾਤ ਦੀ ਗੱਲ ਹੋ ਰਹੀ ਹੈ, ਪੰਜਾਬ ਦੀ ਗੱਲ ਹੋ ਰਹੀ ਹੈ, ਪੰਜਾਬ ਪੁਲਿਸ ਦੀ ਗੱਲ ਹੋ ਰਹੀ ਹੈ, ਗੁਜਰਾਤ ਪੁਲਿਸ ਦੀ ਗੱਲ ਹੋ ਰਹੀ ਹੈ। ਤੇ ਉਸ ਦੇ ਵਿੱਚ ਇੱਕ ਘਰ ਦਿਖਾਈ ਦੇ ਰਿਹਾ ਜਿਸ ਦੇ ਵਿੱਚ ਗੋਲੀਆਂ ਹੀ ਗੋਲੀਆਂ, ਅੰਨ੍ਹੇਵਾਹ ਗੋਲੀਆਂ ਚੱਲੀਆਂ, ਅੰਨ੍ਹੇਵਾਹ ਗੋਲੀਆਂ। ਇੰਨਾ ਕੁ ਜ਼ਿਆਦਾ ਪ੍ਰਬੰਧ ਕਰਨਾ ਪੈ ਗਿਆ ਪ੍ਰਸ਼ਾਸਨ ਨੂੰ, ਸੱਤ ਸੌ ਪੁਲਿਸ ਵਾਲੇ ਮੁਲਾਜ਼ਮ, ਹੈਲੀਕਾਪਟਰ, ਅਠਾਰਾਂ ਘੰਟੇ ਲਗਾਤਾਰ ਗੋਲੀਆਂ ਤਾੜ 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 ਵੱਜਦੀਆਂ ਰਹੀਆਂ। ਦੋ ਬੰਦੇ ਨਹੀਂ ਸਾਂਭੇ ਗਏ ਪੁਲਿਸ ਤੋਂ। ਗੁਜਰਾਤ ਪੁਲਿਸ, ਪੰਜਾਬ ਪੁਲਿਸ, ਬਾਰ-ਬਾਰ ਇਹੀ ਆ ਰਿਹਾ। ਤੇ ਸਾਡੇ ਪੰਜਾਬੀ ਮੁੰਡੇ, ਸਾਡੇ ਇੰਡੀਆ ਦੇ ਮੁੰਡੇ ਰੀਲਾਂ ਨੂੰ ਸ਼ੇਅਰ ਕਰ ਰਹੇ ਨੇ, ਵਾਇਰਲ ਕਰ ਰਹੇ ਨੇ ਕਿ ਸਾਡੇ ਇੰਡੀਆ 'ਚ ਹੋਇਆ। ਪੂਰੀ ਵੀਡੀਓ ਦੇਖ ਲਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਸਾਰੀ ਸੱਚਾਈ ਦੱਸਾਂਗੇ, ਬੰਦਾ ਕੌਣ ਸੀ, ਕਿੱਥੇ ਦਾ ਸੀ, ਕਿਉਂ ਐਨਕਾਊਂਟਰ ਹੋਇਆ। ਅੱਜ ਤੱਕ ਆਪਾਂ ਨੇ ਸੁਣਿਆ ਕਿ ਐਨਕਾਊਂਟਰ ਇੰਡੀਆ ਦੇ ਵਿੱਚ ਹੋਇਆ, ਪੰਜਾਬ ਦੇ ਵਿੱਚ ਐਨਕਾਊਂਟਰ ਹੋਏ, ਪਰ ਇਹ ਪਹਿਲਾ ਐਨਕਾਊਂਟਰ ਹੈ ਜਿਹਨੇ ਪੰਜਾਬ ਦੇ ਲੋਕਾਂ ਨੂੰ ਚੱਕਰਾਂ ਦੇ ਵਿੱਚ ਪਾਇਆ ਹੋਇਆ ਕਿ ਇਹ ਆਪਣੇ ਇੰਡੀਆ ਦੇ ਵਿੱਚ ਹੋਇਆ, ਪਰ ਨਹੀਂ, ਇਹ ਜਿਹੜੀ ਵਾਰਦਾਤ ਹੋਈ ਹੈ ਇਹ ਹੋਈ ਹੈ ਪਾਕਿਸਤਾਨ ਦੇ ਵਿੱਚ। ਤੁਹਾਨੂੰ ਪਤਾ ਉੱਧਰ ਲਹਿੰਦਾ ਪੰਜਾਬ ਆ, ਲਹਿੰਦਾ ਪੰਜਾਬ ਦੇ ਵਿੱਚ ਪਾਕਿਸਤਾਨ ਦੇ ਵਿੱਚ ਗੱਲ ਹੋਈ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ ਦੀ ਗੱਲ ਕੀਤੀ ਜਾ ਰਹੀ ਹੈ। ਉੱਧਰ ਵੀ ਇੱਕ ਪੰਜਾਬ ਆ, ਪੰਜਾਬ ਪੁਲਿਸ, ਗੁਜਰਾਤ ਪੁਲਿਸ, ਉੱਥੇ ਸ਼ਹਿਰ ਆ ਗੁਜਰਾਤ, ਤੇ ਉੱਥੇ ਇੱਕ ਡਰੱਗ ਡੀਲਰ ਸੀਗਾ, ਨਸ਼ਾ ਵੇਚਣ ਵਾਲਾ ਬੰਦਾ, ਬਹੁਤ ਤਕੜਾ ਬੰਦਾ ਸੀ, ਜਿਹਦਾ ਨਾਮ ਸੀ faisal hunj, Faisal Jatt Hunj ਨਾਮ ਤੋਂ ਮਸ਼ਹੂਰ ਆ। ਪਹਿਲਾਂ ਵੀ ਕਈ ਵਾਰ ਫੜਿਆ ਗਿਆ ਪਰ ਛੁੱਟ ਜਾਂਦਾ, ਚਾਹੇ ਉਹ ਕਾਗਜ਼ੀ ਕਾਰਵਾਈ ਰਾਹੀਂ, ਚਾਹੇ ਵੱਡੇ ਵੱਡੇ ਲੀਡਰਾਂ ਰਾਹੀਂ, ਕਿਉਂਕਿ ਜਿੰਨੇ ਵੀ ਇਹ ਡਰੱਗ ਡੀਲਰ ਹੁੰਦੇ ਨੇ ਇਹ ਸਾਰਿਆਂ ਦਾ ਪਿੱਛੇ ਥਾਪੜਾ ਹੁੰਦਾ ਵੱਡੇ ਵੱਡੇ ਲੀਡਰਾਂ ਦਾ, ਜਿਹੜੇ ਅੱਜ ਮੰਤਰੀ ਬਣੇ ਹੋਏ ਨੇ, ਮੁੱਖ ਮੰਤਰੀ ਬਣੇ ਹੁੰਦੇ ਨੇ, ਹੈ ਨਾ, ਇਹਨਾਂ ਨਾਲ ਇਹਨਾਂ ਦਾ ਕੰਟੈਕਟ ਹੁੰਦਾ। ਅਤੇ ਜਿਹੜੀ ਸਾਰੀ ਦੀ ਸਾਰੀ ਵਾਰਦਾਤ ਆ ਪਾਕਿਸਤਾਨ ਦੀ ਆ, ਪਹਿਲਾਂ ਕਲੀਅਰ ਕਰਦਾ, ਆਪਣੇ ਇੰਡੀਆ ਦੀ ਨਹੀਂ। ਮੈਂ ਰੀਲਾਂ ਦੇਖ ਰਿਹਾ ਸੀ, ਬਾਰ-ਬਾਰ ਇੱਕੋ ਰੀਲ, ਬਾਰ-ਬਾਰ ਇੱਕੋ ਰੀਲ। ਸਾਡੇ ਪੰਜਾਬ ਦੇ ਮੁੰਡੇ ਬੋਲ ਰਹੇ ਸੀ ਕਿ ਇਹ ਜੱਟ ਆ ਜਿਹਨੇ ਚਾਚੇ ਭਤੀਜੇ ਨੇ ਪੁਲਿਸ ਨੂੰ ਚੱਕਰਾਂ 'ਚ ਪਾਇਆ, ਅਠਾਰਾਂ ਘੰਟੇ ਚੱਲਦਾ ਰਿਹਾ। ਭਰਾਵੋ, ਕਿਉਂ ਤੁਸੀਂ ਪਾਗਲ ਹੋ ਗਏ? ਆਪਣੇ ਇੰਡੀਆ ਦੀ ਨਹੀਂ ਆ ਇਹ ਵੀਡੀਓ, ਇਹ ਪਾਕਿਸਤਾਨ ਦੀ ਆ। ਮਰ ਗਿਆ ਉਹ, ਚਲਾ ਗਿਆ ਛੱਡ ਕੇ। ਦੂਜੀ ਗੱਲ, ਡਰੱਗ ਡੀਲਰ ਸੀ, ਇਸ ਦਾ ਨਾਮ ਸੀ faisal hunj, ਜੱਟ ਦੇ ਨਾਮ ਨਾਲ ਮਸ਼ਹੂਰ ਸੀ। ਅਤੇ ਇੱਕ ਪਿੰਡ ਦੇ ਵਿੱਚ ਪੁਲਿਸ ਨੇ ਰੇਡ ਮਾਰੀ ਸੀ। ਰੇਡ ਮਾਰਨ ਤੋਂ ਬਾਅਦ ਉੱਥੇ ਇਹ ਬੰਦਾ ਮੌਜੂਦ ਸੀਗਾ ਫੈਜ਼ਲ।
ਉੱਥੇ ਮੌਜੂਦ ਸੀ। ਤਾਂ ਇਹਨੂੰ ਖਤਰਾ ਹੋ ਗਿਆ ਵੀ ਲੈ ਵੀ ਹੁਣ ਤਾਂ ਫੜੇ ਗਏ, ਹੁਣ ਤਾਂ ਫੜੇ ਜਾਵਾਂਗੇ ਅੱਜ, ਕਿਉਂਕਿ ਨਸ਼ਾ ਵੇਚਣ ਆਇਆ ਹੋਏਗਾ, ਹੈ ਨਾ। ਅਤੇ ਉਸ ਤੋਂ ਬਾਅਦ ਉਹਨੇ ਅੱਗੋਂ ਫਾਇਰਿੰਗ ਸ਼ੁਰੂ ਕਰ ਦਿੱਤੀ, ਜਿਸ ਦੇ ਦੌਰਾਨ ਇੱਕ ਪੁਲਿਸ ਵਾਲੇ ਦੀ ਮੌਤ ਹੋ ਜਾਂਦੀ ਹੈ, ਉਹ ਮਰ ਜਾਂਦਾ। ਅਤੇ ਉਸ ਤੋਂ ਬਾਅਦ ਪੁਲਿਸ ਨੂੰ ਗੁੱਸਾ ਆ ਜਾਂਦਾ ਅਤੇ ਪੁਲਿਸ ਕਹਿੰਦੀ ਹੈ ਕਿ ਅੱਜ ਤਾਂ ਇਹਨੂੰ ਛੱਡਣਾ ਹੀ ਨਹੀਂ। ਉਹ ਬੰਦੇ ਕੋਲ ਇੰਨਾ ਅਸਲਾ ਸੀ, ਉਸ ਘਰ ਦੇ ਵਿੱਚ ਇੰਨਾ ਅਸਲਾ ਸੀ, ਇੰਨਾ ਅਸਲਾ ਸੀਗਾ ਕਿ ਲਗਭਗ ਅਠਾਰਾਂ ਘੰਟੇ ਇੱਦਾਂ ਹੀ ਚੱਲਦਾ ਰਿਹਾ। ਪਿੰਡ ਦੇ ਲੋਕ ਪਰੇਸ਼ਾਨ ਹੋ ਗਏ ਕਿ ਇੰਨਾ ਕੁ ਕਿੰਨਾ ਕੁ ਅਸਲਾ ਬੰਦਾ ਇਹ ਲੈ ਕੇ ਬੈਠਾ ਅੰਦਰ, ਇੰਨਾ ਕਿੰਨਾ ਕੁ ਅਸਲਾ ਇਹਦੇ ਕੋਲ, ਲਗਾਤਾਰ ਚੱਲ ਰਿਹਾ। ਇੱਕ ਪਾਸੇ ਸੱਤ ਸੌ ਮੁਲਾਜ਼ਮ ਪੁਲਿਸ ਦੇ, ਦੂਜੇ ਪਾਸੇ ਦੋ ਬੰਦੇ ਚਾਚਾ ਭਤੀਜਾ, ਚੱਕਰਾਂ 'ਚ ਪਾਤੀ ਪੁਲਿਸ ਪਾਕਿਸਤਾਨ ਦੀ। ਉਹਨਾਂ ਨੂੰ ਹੈਲੀਕਾਪਟਰ ਮੰਗਵਾਉਣੇ ਪਏ। ਅਠਾਰਾਂ ਘੰਟੇ ਇਹ ਰੈਸਕਿਊ ਚੱਲਿਆ, ਅਠਾਰਾਂ ਘੰਟੇ ਅਠਾਰਾਂ ਘੰਟੇ ਰੈਸਕਿਊ ਚੱਲਣ ਤੋਂ ਬਾਅਦ ਸਵੇਰੇ ਪੁਲਿਸ ਅੰਦਰ ਗਈ, ਉੱਪਰੋਂ ਥੱਲਿਓਂ ਨੇੜਿਓਂ ਚਾਰੇ ਪਾਸਿਓਂ ਪੁਲਿਸ ਨੇ ਘੇਰ ਲਿਆ। ਗੋਲੀਆਂ ਹੀ ਗੋਲੀਆਂ, ਗੋਲੀਆਂ ਹੀ ਗੋਲੀਆਂ, ਗੋਲੀਆਂ ਹੀ ਗੋਲੀਆਂ। ਕਹਿੰਦੇ ਚਾਲੀ ਹਜ਼ਾਰ ਤੋਂ ਵੱਧ ਗੋਲੀ ਚੱਲੀ ਆ। ਹੁਣ ਚਾਲੀ ਹਜ਼ਾਰ ਕਿੰਨੀ ਹੁੰਦੀ ਆ? ਇੱਕ ਪਟੇ ਦੇ ਵਿੱਚ ਪਾਈਏ ਨਾ, ਕਿੰਨੀਆਂ ਤਾੜ ਤਾੜ ਗੋਲੀਆਂ ਨਿਕਲਦੀਆਂ ਨੇ, ਤੁਸੀਂ ਦੇਖਿਆ ਹੋਣੀਆਂ ਸੋਸ਼ਲ ਮੀਡੀਆ 'ਤੇ। ਲਗਾਤਾਰ ਗੋਲੀ ਚੱਲੀ ਆ, ਉੱਪਰੋਂ ਗੋਲੀ ਚੱਲੀ ਆ। ਆ ਤੁਸੀਂ ਘਰ ਦੇਖਿਆ ਹੋਵੇਗਾ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਘਰ ਨੂੰ ਤਾਂ ਐਂ ਬਣਾਤਾ ਵੀ ਪਤਾ ਨਹੀਂ ਕਿੰਨਾ ਕੁ ਵੱਡਾ ਇਹ ਗੈਂਗਸਟਰ ਸੀ, ਡਾਊਨ ਸੀ। ਪਰ ਉੱਥੇ ਕਹਿ ਰਿਹਾ ਇੱਕ ਨਸ਼ਾ ਤਸਕਰ ਸੀਗਾ ਇਹ, ਜਿਹਦੇ ਉੱਤੇ ਇੰਨੀ ਕਰਤੇ ਉੱਥੇ ਲੋਕ ਬੋਲ ਰਹੇ ਨੇ, ਹੈ ਨਾ, ਜਿਹੜੇ ਉਹਦੇ ਹੱਕ 'ਚ ਨੇ, ਵੀ ਨੋਰਮਲ ਬੰਦਾ ਸੀ, ਪਰ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਆ, ਆਪਣੀ ਦਿਖਾਈ ਆ, ਵਾਹ ਜੀ ਵਾਹ ਕਰਾਉਣ ਵਾਸਤੇ। ਚਲੋ ਉਹ ਉਹਨਾਂ ਦਾ ਮਸਲਾ, ਪਰ ਇਹ ਬੰਦਾ ਅਠਾਰਾਂ ਘੰਟੇ ਅੰਦਰ ਰਿਹਾ। ਅਠਾਰਾਂ ਘੰਟੇ ਹੋਣ ਤੋਂ ਬਾਅਦ ਸਵੇਰੇ ਜਦੋਂ ਪ੍ਰਸ਼ਾਸਨ ਅੰਦਰ ਗਿਆ, ਇਹਨਾਂ ਨੂੰ ਲੱਗਿਆ ਕਿ ਇਹ ਬੰਦਾ ਹੁਣ ਮਰ ਗਿਆ ਗੋਲੀਆਂ ਨਾਲ। ਤਾਂ ਦੇਖੋ ਤੁਸੀਂ ਘਰ ਦੀ ਹਾਲਾਤ ਦੇਖ ਸਕਦੇ ਹੋ, ਘਰ ਬਿਲਕੁਲ ਗੋਲੀਆਂ ਨਾਲ ਭੁੰਨਤਾ, ਕੋਈ ਕੰਧ ਅਜਿਹੀ ਨਹੀਂ ਬਚੀ ਜਿੱਥੇ ਗੋਲੀਆਂ ਨਾ ਵੱਜੀਆਂ ਹੋਣ, ਕੋਈ ਜਗ੍ਹਾ ਹੀ ਨਹੀਂ ਬਚੀ। ਛੱਤ ਵੀ ਜਿਵੇਂ ਤਾਰੇ ਦੇਖਦੇ ਨਾ ਆਪਾਂ ਰਾਤ ਨੂੰ ਅਸਮਾਨ 'ਚ, ਛੱਤ ਵੀ ਤਾਰਿਆਂ ਵਾਂਗ ਲੱਗ ਰਹੀ ਹੈ ਵੀ ਤਾਰੇ ਦਿਖ ਰਹੇ ਨੇ ਛੱਤ 'ਚ। ਗੋਲੀਆਂ ਅੰਨ੍ਹੇਵਾਹ ਛੱਤ ਦੇ ਵਿੱਚ ਵੀ ਵੱਜੀਆਂ ਨੇ ਉੱਪਰੋਂ ਹੈਲੀਕਾਪਟਰ ਰਾਹੀਂ। ਇੰਨਾ ਕੁ ਜ਼ਿਆਦਾ ਹੋਇਆ। ਅਤੇ ਤੁਹਾਨੂੰ ਮੈਂ ਕਲੀਅਰ ਕਰਦਾ, ਇਹ ਆਪਣੇ ਇੰਡੀਆ ਦੀ ਪੰਜਾਬ ਦੀ ਵੀਡੀਓ ਨਹੀਂ। ਉੱਥੇ ਵੀ ਇੱਕ ਪੰਜਾਬ ਆ ਪਾਕਿਸਤਾਨ ਦੇ ਵਿੱਚ, ਉੱਥੇ ਵੀ ਇੱਕ ਸ਼ਹਿਰ ਆ ਗੁਜਰਾਤ। ਸਾਡੇ ਇੰਡੀਆ ਦੇ ਲੋਕ, ਸਾਡੇ ਪੰਜਾਬ ਦੇ ਲੋਕ ਸਮਝ ਰਹੇ ਕਿ ਗੁਜਰਾਤ ਆਪਣੇ ਵਾਲਾ ਜੋ ਇੰਡੀਆ ਦੇ ਵਿੱਚ ਆ ਗੁਜਰਾਤ ਉਹ ਆ, ਉਹ ਗੁਜਰਾਤ ਨਹੀਂ, ਉਹ ਪੰਜਾਬ ਨਹੀਂ, ਇਹ ਪੰਜਾਬ ਨਹੀਂ ਆਪਣੇ ਵਾਲਾ, ਉਹ ਪੰਜਾਬ ਆ ਜਿਹੜਾ ਪਾਕਿਸਤਾਨ ਦੇ ਵਿੱਚ ਆ। ਉੱਥੇ ਸਾਰੀ ਵਾਰਦਾਤ ਹੋਈ ਆ। ਘਰ ਦੇ ਹਾਲਾਤ ਵੀਡੀਓ 'ਚ ਤੁਸੀਂ ਦੇਖ ਰਹੇ ਹੋ।
ਅੰਨ੍ਹੇਵਾਹ ਗੋਲੀ ਚੱਲੀ ਆ, ਅਠਾਰਾਂ ਘੰਟੇ ਗੋਲੀ ਚੱਲੀ ਆ, ਲੋਕਾਂ ਦੇ ਕੰਨ ਬੋਲੇ ਕਰਤੇ ਗੋਲੀਆਂ ਚਲਾ ਚਲਾ, ਫਿਲਮਾਂ ਵਾਲਾ ਸੀਨ ਹੋਇਆ। ਪਰ ਇਹ ਬੰਦੇ ਨੇ ਇੱਕ ਗੱਲ ਬੋਲੀ ਆ ਜਾਂਦੇ ਜਾਂਦੇ ਕਿ ਮਰ ਜਾਂਗਾ ਭੱਜਦਾ ਨਹੀਂ, ਜੇ ਭੱਜ ਗਿਆ ਜੱਟ ਨਾ ਆਖਿਓ। ਦੂਜਾ ਵਰਡ ਇਹ ਸੀ ਕਿ ਜਿਹੜਾ ਪੁਲਿਸ ਵਾਲਾ ਰਿਸ਼ਵਤ ਲੈਂਦਾ ਉਹ ਮਰ ਜਾਂਦਾ, ਉਹ ਸ਼ਹੀਦ ਨਹੀਂ ਹੁੰਦਾ। ਇਹ ਗੱਲ ਵੀ ਆਖੀ ਆ। ਤਾਂ ਹੁਣ ਜਿਹੜੇ ਪੁਲਿਸ ਵਾਲੇ ਉੱਧਰ ਰਿਸ਼ਵਤ ਲੈਂਦੇ ਹੋਣਗੇ ਰਿਸ਼ਵਤ ਲੈਂਦੇ ਹੋਣਗੇ ਉਹਨਾਂ ਨੂੰ ਇਹ ਗੱਲ ਬੋਲੀ ਅਗਲੇ ਨੇ। ਤੇ ਦੂਜੀ ਗੱਲ, ਹੁਣ ਉਸਦੀ ਘਰ ਵਾਲੀ ਬੋਲ ਰਹੀ ਹੈ ਕਿ ਪਹਿਲਾਂ ਵੀ ਤਾਂ ਪੁਲਿਸ ਆਉਂਦੀ ਸੀ, ਪੁਲਿਸ ਨੂੰ ਪੈਸਾ ਦਿੰਦਾ ਸੀ, ਪੈਸਾ ਲੈ ਕੇ ਚਲੀ ਜਾਂਦੇ ਸੀ। ਇਸ ਵਾਰ ਜੇ ਉਹਨਾਂ ਨੂੰ ਪੈਸਾ ਨਹੀਂ ਦਿੱਤਾ, ਉਹਨਾਂ ਨੇ ਇਹ ਹਾਲ ਕਰ ਦਿੱਤਾ ਮੇਰੇ ਘਰ ਵਾਲੇ ਦਾ। ਉਸ ਤੋਂ ਵੱਡੀ ਗੱਲ ਦੱਸਦਾ ਤੁਹਾਨੂੰ, ਇਸ ਬੰਦੇ ਦੇ ਦੋ ਵਿਆਹ ਹੋਏ ਹੋਏ ਸਨ, ਅੱਗੇ ਬੱਚੇ ਵੀ ਨੇ, ਤੇ ਹੁਣ ਬੱਚਿਆਂ ਦਾ ਰਾਖਾ ਕੌਣ, ਪਤਨੀ ਦਾ ਰਾਖਾ ਕੌਣ, ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਲਾ ਕੌਣ? ਗਲਤ ਕੰਮ ਕਰਾਂਗੇ ਤਾਂ ਗਲਤ ਹਸ਼ਰ ਹੀ ਹੋਣਾ, ਇਹ ਹਾਲਤ ਹੋਣੀ ਹੋਣੀ ਆ। ਆਪਣੇ ਪੰਜਾਬ ਦੇ ਵਿੱਚ ਕਿੰਨੇ ਐਨਕਾਊਂਟਰ ਹੋਏ ਨੇ ਤੁਸੀਂ ਦੇਖਿਆ, ਸੋਸ਼ਲ ਮੀਡੀਆ 'ਤੇ ਸਰਚ ਕਰ ਲਿਓ ਪੰਜਾਬ ਐਨਕਾਊਂਟਰ, ਵਾਧੂ ਵੀਡੀਓ ਆ ਜਾਣਗੀਆਂ। ਆ ਯੂਪੀ ਬਿਹਾਰ 'ਚ ਕਿੰਨੇ ਐਨਕਾਊਂਟਰ ਹੁੰਦੇ ਨੇ, ਹੁਣ ਤੱਕ ਸੁਣਿਆ ਸੀ ਆਪਣੇ ਇੰਡੀਆ ਦੇ ਵਿੱਚ ਪੰਜਾਬ 'ਚ ਐਨਕਾਊਂਟਰ ਹੁੰਦੇ, ਪਰ ਪਹਿਲੀ ਵਾਰ ਇਹ ਐਨਕਾਊਂਟਰ ਹੋਇਆ ਪਾਕਿਸਤਾਨ ਦੇ ਵਿੱਚ। ਜਿਹੜਾ ਨਸ਼ਾ ਤਸਕਰ ਸੀ ਉਸ ਨੂੰ ਮਾਰ ਕੇ ਇਹਨਾਂ ਨੇ ਬਹਿ ਜਾ ਬਹਿ ਜਾ ਕਰਾ ਛੱਡੀ ਪੁਲਿਸ ਨੇ। ਕਿਉਂ? ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ 'ਤੇ ਦੂਜੀ ਤੀਜੀ ਰੀਲ ਖੋਲੋ, ਬਸ ਪੁਲਿਸ ਨੂੰ ਕੋਈ ਨਹੀਂ ਵਾਹ ਵਾਹ ਕਰ ਰਿਹਾ, ਆਹ ਬੰਦੇ ਨੂੰ ਸਟਾਰ ਬਣਾ ਰਹੇ ਨੇ ਜਿਹੜਾ ਬੰਦਾ ਨਸ਼ਾ ਵੇਚਦਾ ਸੀ। ਵੀ ਬਸ ਉਹਨੇ ਇੱਕ ਗੱਲ ਬੋਲਤੀ ਕਿ ਜੇ ਮੈਂ ਭੱਜ ਗਿਆ ਮੈਨੂੰ ਜੱਟ ਨਾ ਆਖਿਓ। ਅਗਲਿਆਂ ਨੇ ਭੱਜਣੇ ਨਹੀਂ ਦਿੱਤਾ, ਅਗਲਿਆਂ ਨੇ ਭੱਜਣੇ ਨਹੀਂ ਦਿੱਤਾ, ਤੈਨੂੰ ਦਬੋਚ ਲਿਆ, ਚਾਹੇ ਅਠਾਰਾਂ ਘੰਟੇ ਲੱਗੇ, ਅਗਲੇ ਨੇ ਦਬੋਚ ਲਿਆ, ਜੱਟ ਤਾਂ ਹੁਣ ਗਿਆ। ਤਾਂ ਬਾਈ ਜੀ ਹੱਥ ਬੰਨ੍ਹ ਕੇ ਬੇਨਤੀ ਆ ਆਪਣੇ ਪੰਜਾਬ ਵਾਲਿਓ, ਵੀਡੀਓ ਨੂੰ ਨਾ ਸ਼ੇਅਰ ਕਰੋ। ਇਹ ਆਪਣੇ ਪੰਜਾਬ ਦੀ ਵੀਡੀਓ ਨਹੀਂ, ਗੁਜਰਾਤ ਦੀ ਵੀਡੀਓ ਨਹੀਂ, ਇਹ ਪਾਕਿਸਤਾਨ ਦੀ ਵੀਡੀਓ ਹੈ, ਉੱਧਰ ਦੀ ਵੀਡੀਓ ਹੈ। ਹੁਣ ਉਹਦੀ ਘਰ ਵਾਲੀ ਇਕੱਲੀ ਰਹਿ ਗਈ, ਬੱਚੇ ਇਕੱਲੇ ਰਹਿ ਗਏ, ਦੋ ਘਰ ਵਾਲੀਆਂ ਸਨ, ਦੋ ਵਿਆਹ ਹੋਏ ਹੋਏ ਸਨ, ਨਾਲ ਭਤੀਜਾ ਸੀ, ਦੋਨੇ ਬੰਦੇ ਫੱਟੜ ਕਰਤੇ। ਘਰ ਦੇ ਹਾਲਾਤ ਦੇਖ ਸਕਦੇ ਹੋ, ਗੋਲੀਆਂ ਨਾਲ ਛਲਣੀ ਕਰ ਦਿੱਤਾ ਘਰ, ਛਲਣੀ। ਹੁਣ ਹੋਰ ਕੀ ਆਖੋਗੇ? ਵੀਡੀਓ ਨੂੰ ਸ਼ੇਅਰ ਕਰ ਦਿਓ, ਹਰ ਇੱਕ ਬੰਦੇ ਤੱਕ ਭੇਜ ਦਿਓ ਕਿ ਜਿਹੜੀ ਵੀਡੀਓ ਤੁਸੀਂ ਇੰਸਟਾਗ੍ਰਾਮ 'ਤੇ ਸ਼ੇਅਰ ਕਰ ਰਹੇ ਹੋ, ਵਾਇਰਲ ਕਰ ਰਹੇ ਹੋ, ਉਹ ਵੀਡੀਓ ਪਾਕਿਸਤਾਨ ਦੀ ਆ। ਇਹ ਸਾਰੇ ਦਾ ਸਾਰਾ ਮਸਲਾ ਪਾਕਿਸਤਾਨ ਦੇ ਵਿੱਚ ਹੋਇਆ। ਸਤਿ ਸ਼੍ਰੀ ਅਕਾਲ ਜੀ, ਸ਼ੇਅਰ ਕਰ ਦਿਓ।